ਆਪ ਤਾਰ ਜੋ ਇਲੈਕਸ਼ਨ অবজারভার ਹੈ ਉਹਨਾਂ ਦੇ ਦਫਤਰ ਦੇ ਸਾਹਮਣੇ ਖੜਾ ਮੈਂ অবজারভার ਨੂੰ ਖੁਣੀ ਮਿਲ ਕੇ ਬਗਦਰ ਮੈਡਮ ਮਿਲ ਕੇ ਆਇਆ ਦੱਸਣ ਵਾਸਤੇ ਕਿ ਪੰਜਾਬ ਸਰਕਾਰ ਭਵੰਤਮਾਨ ਦੀ ਸਰਕਾਰ ਐਨੀ ਨੀਚੇ ਲੈਵਲ ਤੇ ਚਲੇ ਗਈ ਕਿ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਦੇਖ ਗਿਆ ਕਿ ਕਾਲੀ ਦਲ ਜਿੱਤ ਰਿਹਾ ਤੇ ਕਾਂਗਰਸ ਆ ਝਾੜੂ ਵਾਲੇ ਹਾਰ ਗਏ ਸਾਡੇ ਜਿੰਨੇ ਮੇਨ ਵਰਕਰ ਹੈ ਅੱਜ ਸਵੇਰੇ ਸੁਧੀਆਂ ਉਹਨਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਰੈਸ਼ਵੀ ਕੀ ਕਿਤਾ ਜਿਵੇਂ ਇੱਕ ਸਾਡਾ ਸ਼ਾਮ ਸਿੰਘ ਹੈ ਮੁਰਾਦਪੁਰ ਤੋਂ ਐਮਸੀ ਉਹਨੂੰ ਬਟਾਲੇ ਇੱਥੋਂ ਫੜ ਕੇ ਬਟਾਲੇ ਪੁਲਿਸ ਨੂੰ ਜਿ ਆਕੇ ਫੜਾਤਾ ਕਿ ਉਹਨੇ ਬਟਾਲੇ ਝੋਨੇ ਦੀ ਚੋਰੀ ਕੀਤੀ ਹੈ ਇੱਕ ਸਾਡਾ ਜਬੀਰ ਸਿੰਘ ਕਾਕਾ ਛੱਪਾ ਹੈ ਅੰਮ੍ਰਿਤਸਰ ਪੁਲਿਸ ਲੈ ਗਈ ਉਹ ਸਰਪੰਚ ਹੈ ਸਾਡਾ ਬਲਵਿੰਦਰ ਸਿੰਘ ਭਿੰਡਾ ਹੈ ਉਹ ਵੀ ਸਾਡਾ ਸਰਪੰਚ ਹੈ ਤੇ ਜ਼ੋਨ ਇਚਾਰਜ ਹੈ ਉਹਨੂੰ ਤਰਨਤਨ ਪੁਲਿਸ ਲੈ ਗਈ ਵਰਿੰਦਰ ਸਿੰਘ ਸੋਨੂ ਬਰਾੜ ਹੈ ਉਹਨੂੰ ਮੋਗਾ ਪੁਲਿਸ ਨੂੰ ਫੜਾਤਾ ਇੱਕ ਸਾਡਾ ਹੋਰ ਹੈ ਰਗੂ ਹੋਰੀ ਉਹਨੂੰ ਪਤਾ ਹੀ ਨਹੀਂ ਕਿਹੜੀ ਪੁਲਿਸ ਲੱਗੀ ਹੈ ਇਹਨਾਂ ਨੇ ਕੀ ਕੀਤਾ ਐਸਐਸਪੀ ਜੋ ਮੈਡਮ ਹੈ ਇਹਨੇ ਮਿਲਾਂ ਦਾ ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾਰੀਆਂ ਉਹ ਸੋਚਦੀ ਹੈ ਕਿ ਮੈਨੂੰ ਇਹਦੇ ਬਾਅਦ ਸਿਆਦ ਮੁਖਲੀ ਜਾਂ ਕਿਤੇ ਪੋਸਟਿੰਗ ਮਿਲ ਜੂ ਮੈਡਮ ਕਾਨੂੰਨ ਜੋ ਤੋੜੀਅਨੇ ਤੁਸੀਂ ਤੁਹਾਨੂੰ ਹਰ ਚੀਜ਼ ਦਾ ਹਿਸਾਬ ਦੇਣਾ ਪੈਣਾ ਹੈ ਭਾਵੇਂ ਸਾਲ ਲੱਗ ਜੇ ਭਾਵੇਂ ਦੋ ਸਾਲ ਲੱਗ ਜੇ ਐਡਾ ਵੱਡਾ ਤੱਕਾ ਅੱਜ ਤੱਕ ਨਹੀਂ ਦੇਖਿਆ ਜਿਹੜਾ ਐਨੇ ਥੱਲੇ ਲੱਗੇ ਆਫਸਰ ਪੰਜਾਬ ਸਰਕਾਰ ਦੇ ਕਿ ਇਲੈਕਸ਼ਨ ਵਿੱਚ ਵੀ ਉਹਨਾਂ ਨੇ ਝੂਠੇ ਕੇਸ ਚੱਕ-ਚੱਕ ਕੇ ਮੈਂਬਰਾਂ ਨੂੰ ਲੈ ਕੇ ਜਾ ਰਿਹਾ ਕਲਿਆਣੀ ਮੰਡੀ ਬੋਰਡ ਫੂਡ ਸਪਲਾਈ ਸਾਰੇ ਉਹਨਾਂ ਮਹਿਕਮੇ ਦੇ ਲੋਕ ਇੱਥੇ ਵੜ ਗਏ ਤਰਨ ਤਰਨ ਹੋਤੀ ਜਿਹੜੇ ਕਾਲੀਦਲ ਨੂੰ ਹੱਕ ਚ ਕਰਦੇ ਆ ਜਾਂ ਜਿਹੜੇ ਝਾੜੂ ਦੇ ਉਲਟ ਹੈ ਸਾਰੇ ਵਪਾਰੀਆਂ ਦੇ ਸੈਂਪਲ ਲੈ ਕੇ ਆ ਸਾਰਿਆਂ ਨੂੰ ਤਮਕੀਆਂ ਦੇਤੀਆਂ ਐ ਜੀ ਗੁੰਡਾਗਰਦੀ ਜਿਹੜੀ ਚੱਲ ਰਹੀ ਹੈ ਮੈਂ ਅਭਸਰਾਂ ਨੂੰ ਬੇਨਤੀ ਕਰਨਾ ਚਾਹਣਾ ਹੈ ਜੋ ਤੁਸੀਂ ਕੰਨ ਤੋੜ ਰਹੇ ਹੋ ਸਾਰਾ ਸਾਡੇ ਕੋਲੇ ਨੋਟ ਹੈ ਅਸੀਂ ਸਾਰਾ ਕੁਝ ਜਿਤੇ ਇਲੈਕਸ਼ਨ ਕਮਿਸ਼ਨ ਨੂੰ ਹੀ ਦੱਸਿਆ ਤੁਹਾਨੂੰ ਕੋਈ ਹੁਣ ਬਚਾ ਨਹੀਂ ਸਕਦਾ ਹੁਣ ਜੋਰ ਲਾ ਲਓ ਜਿੰਨਾ ਮਰਜੀ ਲਾਉਣਾ ਮੈਂ ਹਰ ਰੰਤਰ ਜੋ ਇਲੈਕਸ਼ਨ ਅਬਜ਼ਰਵਰ ਹੈ ਉਹਨਾਂ ਦੇ ਦਫਤਰ ਦੇ ਸਾਹਮਣੇ ਖੜਾ ਮੈਂ ਅਬਜ਼ਰਵਰ ਨੂੰ ਹੁਣੀ ਮਿਲ ਕੇ ਅਗਰ ਮੈਡਮ ਮਿਲ ਕੇ ਆਇਆ ਦੱਸਣ ਵਾਸਤੇ ਕੀ ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਇੰਨੀ ਨੀਚੇ ਲੈਵਲ ਤੇ ਚਲੇ ਗਈ ਕਿ ਉਹਨਾਂ ਨੂੰ ਪਤਾ ਲੱਗ ਗਿਆ ਦੇਖ ਗਿਆ ਕਿ ਕਾਲੀ ਦਲ ਜਿੱਤ ਰਿਹਾ ਤੇ ਕਾਂਗਰਸ ਆ ਝਾੜੂ ਵਾਲੇ ਹਾਰ ਗਏ ਸਾਡੇ ਜਿੰਨੇ ਮੇਨ ਵਰਕਰ ਹੈ ਅੱਜ ਸਵੇਰੇ ਸੁਧੀਆਂ ਉਹਨਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਰੈਸਟ ਵੀ ਕੀ ਕੀਤਾ ਜਿਵੇਂ ਇੱਕ ਸਾਡਾ ਸ਼ਾਮ ਸਿੰਘ ਹੈ ਮੁਰਾਦਪੁਰ ਦੇ ਤੋਂ ਐਮਸੀ ਉਹਨੂੰ ਬਟਾਲੇ ਇੱਥੋਂ ਫੜ ਕੇ ਬਟਾਲੇ ਪੁਲਿਸ ਨੂੰ ਜਿ ਆ ਕੇ ਫੜਾਤਾ ਕਿ ਉਹਨੇ ਬਟਾਲੇ ਆ ਝੋਨੇ ਦੀ ਚੋਰੀ ਕੀਤੀ ਹੈ ਇੱਕ ਸਾਡਾ ਜਬੀਰ ਸਿੰਘ ਕਾਕਾ ਛੱਪਾ ਹੈ ਅੰਮ੍ਰਿਤਸਰ ਪੁਲਿਸ ਲੈ ਗਈ ਉਹ ਸਰਪੰਚ ਹੈ ਸਾਡਾ ਬਲਵਿੰਦਰ ਸਿੰਘ ਭਿੰਡਾ ਹੈ ਉਹ ਵੀ ਸਾਡਾ ਸਰਪੰਚ ਹੈ ਤੇ ਜ਼ੋਨ ਇਚਾਰਜ ਹੈ ਉਹਨੂੰ ਤਰਨਤਾਰਨ ਪੁਲਿਸ ਲੈ ਗਈ ਬਰਿੰਦਰ ਸਿੰਘ सोनू ਬਰਾੜ ਹੈ ਉਹਨੂੰ ਮੋਗਾ ਪੁਲਿਸ ਨੂੰ ਫੜਾਤਾ ਇੱਕ ਸਾਡਾ ਹੋਰ ਹੈ ਰਗੂ ਹੋਰੀ ਉਹਨੂੰ ਪਤਾ ਹੀ ਨਹੀਂ ਕਿਹੜੀ ਪੁਲਿਸ ਲੈ ਗਈ ਹੈ ਇਹਨਾਂ ਨੇ ਕੀ ਕੀਤਾ ਐਸਐਸਪੀ ਜੋ ਮੈਡਮ ਹੈ ਐਣੀ ਮਿਲਾਂ ਦਾ ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾਰ ਰਹੀ ਹੈ ਉਹ ਸੋਚ ਰਹੀ ਦੀ ਹੈ ਕਿ ਮੈਨੂੰ ਇਹਦੇ ਬਾਅਦ ਸ਼ਾਇਦ ਮੁਹੱਲੀ ਜਾਂ ਕਿਤੇ ਪੋਸਟਿੰਗ ਮਿਲ ਜੂ ਮੈਡਮ ਕਾਨੂੰਨ ਜੋ ਤੋੜੀਆ ਨੇ ਤੁਸੀਂ ਤੁਹਾਨੂੰ ਹਰ ਚੀਜ਼ ਦਾ حساب ਦੇਣਾ ਪੈਣਾ ਭਾਵੇਂ ਸਾਲ ਲੱਗ ਜੇ ਭਾਵੇਂ ਦੋ ਸਾਲ ਲੱਗ ਜੇ ਐਡਾ ਵੱਡਾ ਤੱਕਾ ਅੱਜ ਤੱਕ ਨਹੀਂ ਦੇਖਿਆ ਜਿਹੜਾ ਐਨੇ ਥੱਲੇ ਲੱਗੇ ਆਫਸਰ ਪੰਜਾਬ ਸਰਕਾਰ ਦੇ ਕਿ ਇਲੈਕਸ਼ਨ ਵਿੱਚ ਵੀ ਕੋਣ ਨਹੀਂ ਝੂਠੇ ਕੇਸ ਚੱਕ-ਚੱਕ ਕੇ ਮੈਂਬਰਾਂ ਨੂੰ ਲੈ ਕੇ ਜਾ ਰਿਹਾ ਕਲਿਆਣੀ ਮੰਡੀ ਬੋਰ ਫੂਡ ਸਪਲਾਈ ਸਾਰੇ ਉਹਨਾਂ ਮਹਿਕਮੇ ਦੇ ਲੋਕ ਇੱਥੇ ਵੜ ਗਏ ਤੰ ਤੰਤਨ ਹੋ ਗਏ ਜਿਹੜੇ ਕਾਲੀਦਲ ਨੂੰ ਹੱਕ ਚ ਕਰਦੇ ਆ ਜਾਂ ਜਿਹੜੇ ਝਾੜੂ ਦੇ ਉਲਟ ਹੈ ਸਾਰੇ ਵਪਾਰੀਆਂ ਦੇ ਸੈਂਪਲ ਲੈ ਗਏ ਸਾਰਿਆਂ ਨੂੰ ਤਮਕੀਆਂ ਦੇਤੀਆਂ ਐ ਜੀ ਗੁੰਡਾਗਰਦੀ ਜਿਹੜੀ ਚੱਲ ਰਹੀ ਹੈ ਮੈਂ ਅਫਸਰਾਂ ਨੂੰ ਬੇਨਤੀ ਕਰਨਾ ਚਾਹਣਾ ਜੋ ਤੁਸੀਂ ਕੰਨ ਤੋੜ ਗਏ ਸਾਰਾ ਸਾਡੇ ਕੋਲੇ ਲੋਕ ਅਸੀਂ ਸਾਰਾ ਕੁਝ ਜਿਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਦੱਸਿਆ ਤੁਹਾਨੂੰ ਕੋਈ ਹੁਣ ਬਚਾ ਨਹੀਂ ਸਕਦਾ ਹੁਣ ਜੋਰ ਲਾ ਲਓ ਜਿੰਨਾ ਮਰਜੀ ਲਾਓ